ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਅਸੀਂ ਇਲਾ ਫੈਕਟਰੀ ਦੇ ਖਿਲਾਫ ਜਿਹੜਾ ਤਰਨਾ ਲਾਨਿਆ ਗਿਆ ਸੀਗਾ ਹੱਕ ਸੱਚ ਦਾ ਇਕੱਲੇ ਦੁੱਧ ਦਾ ਨਹੀਂਗਾ ਜਿਹੜਾ ਸਾਡੇ ਵੀਰ ਬਾਟਾ ਪਾ ਰਹੇ ਸਾਡੇ ਆ ਬਗਾਨੇ ਨਹੀਂਗੇ ਉਹ ਜਿਹੜੀਆਂ ਬਾਟਾ ਪਾ ਰਹੇ ਹਨਾ ਉਹਨਾਂ ਦੇ ਇਕੱਲਾ ਸੀਗਾ ਵੀ ਦੁੱਧ ਦਾ ਹੀ ਮਸਲਾ ਨਹੀਂ ਵੀਰ ਜੀ ਚਾਰ ਮਸਲੇ ਐਸ ਡੀ ਐਮ ਮੈਡਮ ਨੂੰ ਦਿੱਤੇ ਗਏ ਆ ਜੀ ਦਾ ਮੈਡਮ ਨੇ ਭਰੋਸਾ ਦਵਾਇਆ ਆ ਇੱਕ ਹਫਤੇ ਦੇ ਵਿੱਚ ਵਿੱਚ ਪਿੰਡ ਦੀ ਵਿੱਚ ਕਰੂੰਗੀ ਕਿ ਪਿੰਡ ਦਾ ਵਾਕਿਆ ਹੀ ਪਾਣੀ ਖਰਾਬ ਵਾਕਿਆ ਹੀ ਦਾਵਾ ਖਰਾਬ ਆ ਇੱਕ ਮੈਡਮ ਨੇ ਵਿਸ਼ਵਾਸ ਦਵਾਇਆ ਵਾ ਵੀਡੀਓ ਸਾਡੇ ਜਿਹੜੀ ਉਹ ਵੀ ਜਾਰੀ ਕਰਾਂਗੇ ਨਲਮ ਦੀ ਉਹ ਡੀ ਡੀਐਸਪੀ ਸਾਹਿਬ ਨੇ ਵੀ ਇਸ ਤੇ ਵਿਸ਼ਵਾਸ ਦਵਾਇਆ ਕਿ ਜਿਹੜਾ ਪ੍ਰਦੂਸ਼ਨ ਬੋਰਡ ਆ ਚਾਹੇ ਹੋਰ ਜਿੰਨੇ ਮਹਿਕਮੇ ਆ ਲੇਬਰ ਦਾ ਮਹਿਕਮਾ ਆ ਵੱਡਾ ਲੇਬਰ ਦਾ ਈਸ਼ੂ ਸੀਗਾ ਸਾਡਾ ਅੱਜ ਲੇਬਰ ਨੂੰ ਕੀ ਮਿਲ ਰਿਹਾ ਤੇ ਪਿੱਛੋਂ ਕੀ ਆ ਰਿਹਾ ਉਹ ਸਾਰਾ ਕੁਝ ਜਿਹੜਾ ਵਾ ਉਹ ਲੇਬਰ ਕੋਰਡ ਦੇ ਵਿੱਚੋਂ ਜਿਹੜਾ ਲੇਬਰ ਦਾ ਕੋਈ ਅਫਸਰ ਆ ਉਹਨੂੰ ਨਾਲ ਲੈ ਕੇ ਉਹ ਚੈੱਕ ਕੀਤਾ ਜਾਊਗਾ ਡੀਐਸਪੀ ਸਾਹਿਬ ਨੇ ਇਹ ਵੀ ਵਿਸ਼ਵਾਸ ਦਵਾਇਆ ਚੌਥਾ ਇਜਾਦਤ ਅਸੀਂ ਲਾਨਿਆ ਸੀਗਾ ਆਪਣਾ ਧਰਨਾ ਔਰ ਚੌਥੀਆਂ ਚੀਜ਼ਾਂ ਤੇ ਵਿਚਾਰ ਵਟਾਂਦਰਾ ਹੋਇਆ ਵਾ ਤੇ ਜਿਹੜਾ ਟਾਈਮ ਆ ਐਸਡੀਐਮ ਮੈਡਮ ਨੇ ਪਿੰਡ ਆਉਣ ਦਾ ਇੱਕ ਹਫਤੇ ਦਾ ਟਾਈਮ ਲਿਆ ਵਾ ਅਗਰ ਉਹ ਇੱਕ ਹਫਤੇ ਦੇ ਵਿੱਚ ਵਿੱਚ ਪਿੰਡ ਨਹੀਂ ਆਉਂਦੀ ਵਿੱਚ ਨਹੀਂ ਕਰਦੀ ਆਪਣੇ ਆਪਣੇ ਵਾਦੇ ਤੋਂ ਭਜਦੀ ਆ ਉਤੋਂ ਬਾਅਦ ਫੇਕ ਜਿਹੜਾ ਆਪਣਾ ਧਰਨਾ ਵਾ ਅਸੀਂ ਵੀ ਲੋ ਇਹ ਧਰਨਾ ਚੁੱਕਿਆ ਨਹੀਂ ਗਿਆ ਸਿਰਫ ਇੱਕ ਪੋਸਟਪੋਨ ਕੀਤਾ ਗਿਆ ਕਿ ਅਫਸਰ ਨੇ ਵਿਸ਼ਵਾਸ ਦਿਵਾਇਆ ਕਿਉਂਕਿ ਜਦੋਂ ਆਪਾਂ ਟੇਬਲ ਤੇ ਬੈਠੇ ਆ ਉਹ ਟੇਬਲ ਤੇ ਬਹਿ ਕੇ ਵਿਸ਼ਵਾਸ ਕਰਨਾ ਪੈਂਦਾ ਅਫਸਰਾਂ ਤੇ ਜਦੋਂ ਅਫਸਰ ਨੇ ਕਹਿੰਦਾ ਕਿ ਮੈਂ ਖੁਦ ਆ ਆਣ ਕੇ ਪਿੰਡ ਦੀ ਵਿੱਚ ਕਰੂੰਗੀ ਅੱਜ ਤੱਕ ਕਿਸੇ ਅਸਡੀਆ ਮੈਡਮ ਨੇ ਜਾਂ ਡੀਸੀ ਨੇ ਜਾਂ ਕਿਸੇ ਹੋਰ ਨੇ ਅਜੇ ਤੱਕ ਇਹ ਗੱਲ ਨਹੀਂ ਕਹੀ ਸੀ ਕਿ ਮੈਂ ਖੁਦ ਆਣ ਕੇ ਵਿੱਚ ਕਰੂੰਗੀ ਉਹਨੇ ਖੁਦ ਆਣ ਕੇ ਵਿੱਚ ਕਰਨੀ ਆ ਅਗਰ ਉਹ ਨਹੀਂ ਕਰਦੀ ਕਾਰਵਾਈ ਨਹੀਂ ਸ਼ੁਰੂ ਹੁੰਦੀ ਜੇ ਅਹੀਂ ਦੋਸ਼ੀ ਆ ਸਾਡੇ ਤੇ ਸਜ਼ਾ ਹੋਊਗੀ ਜੇ ਉਹ ਦੋਸ਼ੀ ਆ ਜਿਹੜੀ ਸਾਡੀ ਫੈਕਟਰੀ ਆ ਜਿੰਨੇ ਸਾਡਾ ਹਵਾ ਪਾਣੀ ਸਭ ਕੁਝ ਖਰਾਬ ਕਰਤਾ ਐਨਓਸੀਆਂ ਦੇਣ ਵਾਲੇ ਵੀ ਚੋਰ ਬੈਠੇ ਆ ਐਨਓਸੀਆਂ ਦੇਈ ਜਾਂਦੇ ਆ ਗਰਾਊਂਡ ਲੈਵਲ ਤੇ ਆਣ ਕੇ ਵੇਦਾ ਕੋਈ ਨਹੀਂਗਾ ਇਸ ਕਰਕੇ ਵੀਰੋ ਜਿਹੜਾ ਧਰਨਾ ਪੋਸਟਪੋਨ ਕੀਤਾ ਗਿਆ ਵਾ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਇਹ ਤੇ ਸੁਧਾਰ ਨਹੀਂ ਕੀਤਾ ਗਿਆ ਜਿਹੜਾ ਆਉਣ ਵਾਲਾ ਜਿਹੜਾ ਇਹਦੇ ਵਿੱਚ ਇੱਕ ਹੋਰ ਪ੍ਰੋਜੈਕਟ ਲੱਗ ਰਿਹਾ ਵਾ ਉਹਦੇ ਬਾਰੇ ਸਾਨੂੰ ਚਿੰਤਨਾ ਨਹੀਂ ਸਮਝਾਉਂਦੇ ਅਗਰ ਉਹ ਵੀ ਸਾਡੇ ਤੇ ਘਾਤਕਾ ਉਹਤੇ ਵੀ ਆਪਾਂ ਜਿਹੜਾ ਵੱਡਾ ਇੱਕ ਐਕਸ਼ਨ ਲਵਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਇਹਨਾਂ ਸੁਧਾਰ ਨਾ ਕੀਤਾ ਫੈਕਟਰੀ ਨੇ ਤੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਜਿਹੜਾ ਧਰਨਾ ਵਾ ਉਹ ਫਿਰ ਪੱਕੇ ਤੌਰ ਤੇ ਤੇ ਲੱਗੂਗਾ ਉਹਦੇ ਵਿੱਚ ਕੋਈ ਕਿਸੇ ਨਾਲ ਗੱਲ ਨਹੀਂ ਕੀਤੀ ਜਾਊਗੀ ਕਿਸੇ ਨੂੰ ਪੁੱਛਿਆ ਨਹੀਂ ਜਾਊਗਾ ਉਹ ਫਿਰ ਸਿੱਧਾ ਧਰਨਾ ਹੀ ਲੱਗੂਗਾ ਜਿੱਦੋਂ ਵੀ ਲਾਵਾਂਗੇ ਸਿੱਧਾ ਧਰਨਾ ਲਾਵਾਂਗੇ ਫਿਰ ਕਿਸੇ ਦਾ ਟੇਬਲ ਤੇ ਬਿਹਾ ਕੇ ਗੱਲ ਨਹੀਂ ਕਰਾਂਗੇ ਅੱਜ ਟੇਬਲ ਤੇ ਗੱਲ ਹੋਈ ਅਗਲ ਟੇਬਲ ਤੋਂ ਭੱਜਦੇ ਆ ਉਹ ਤੋਂ ਬਾਅਦ ਵਿੱਚ ਫਿਰ ਵੱਡਾ ਧਰਨਾ ਉਸ ਅਮੀਰ ਦੇ ਫੈਕਟਰੀ ਦੇ ਸਾਹਮਣੇ ਦਿੱਤਾ ਜਾਊਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂ ਕੌਂਕਿ ਜਿਵੇਂ ਸਾਡੇ ਕਿਸਾਨ ਜਿੱਥੇ ਮੰਡੀ ਆਈ ਹੋਈ ਸੀ ਜਿਹਦੇ ਵਿੱਚ ਸਾਡੇ ਕੋਲ ਇੱਕ ਇਸ਼ੂ ਸੀ ਜਿਹੜਾ ਪਨੀਰਾ ਫੈਕਟਰੀ ਸੈਕਸ਼ਨ ਸੈਂਟਰ ਜਿਹੜੇ ਨੇ ਉਹ ਦੁੱਧ ਜਿਹੜਾ ਪੂਰੇ ਮਾਤੰਡਾ ਉਸੇ ਪੂਰੇ ਨਹੀਂ ਉਤਰੇ ਤੇ ਉਹਨਾਂ ਵਿੱਚੋਂ 1% ਨੂੰ ਬਲੈਕਲਿਸਟ ਕੀਤਾ ਗਿਆ ਸੀ ਤੇ ਉਹਦੇ ਸੰਦਰਭ ਦੇ ਵਿੱਚ ਹੀ ਅਸੀਂ ਅੱਜ ਕਿਸਾਨ ਅਤੇ ਬੰਦੀ ਨਾਲ ਵੀ ਮੀਟਿੰਗ ਕੀਤੀ ਹੈ ਤੇ ਫੈਕਟਰੀ ਵਾਲਿਆਂ ਨਾਲ ਵੀ ਇਸ ਬਾਰੇ ਪੂਰੀ ਤਰੀਕੇ ਨਾਲ ਚਰਚਾ ਕੀਤੀ ਹੈ ਤੇ ਅਸੀਂ ਇਹ ਹੀ ਕਿਹਾ ਹੈ ਕਿ ਦੁੱਧ ਦੇ ਵਿੱਚ ਕੋਈ ਵੀ ਮਿਲਾਵਟ ਜਿਹੜੀ ਹੈ ਉਹ ਪ੍ਰਸ਼ਾਸਨ ਜਿਹੜਾ ਹੈ ਉਹ ਟਾਲਰੈਂਟ ਨਹੀਂ ਕਰੇਗਾ ਤੇ ਅਗਰ ਫੈਕਟਰੀ ਨੇ ਦੁੱਧ ਨੂੰ ਬਲੈਕਲਿਸਟ ਕੀਤਾ ਹੈ ਇਹਦੀ ਵੀ ਜਾਂਚ ਕੀਤੀ ਜਾਏਗੀ ਕਿ ਕੀ ਉਹ ਜਿਹੜਾ ਦੁੱਧ ਸੀ ਉਹ ਵਾਕਈ ਹੀ ਜਿਹੜੇ ਇਹਨਾਂ ਦੇ ਕ੍ਰਾਈਟਰੀਆ ਨਾਲ ਉਹਨਾਂ ਨੂੰ ਨਹੀਂ ਮਿਲ ਪਾਰੇ ਸੀ ਇਹਦੇ ਲਈ ਇਹਨਾਂ ਨੇ ਸਾਨੂੰ ਅਸੀਂ ਇਹ ਵੀ ਕਿਹਾ ਹੈ ਕਿ ਜਿਹੜੇ ਬਾਕੀ ਸੈਂਟਰ ਹੈ ਨਾ ਇਹ ਜਿਹੜੇ 24 ਸੈਂਟਰ ਹੈ ਨਾ ਜਿਹੜਾ ਦੁੱਧ ਦਤਾ ਹੈ ਮੀਰਾ ਫੈਕਟਰੀ ਦੇ ਵਿੱਚ 24 ਸੈਂਟਰਾਂ ਨੂੰ ਇੱਕ ਸੈਂਟਰ ਨੂੰ ਛੱਡ ਕੇ 23 ਸੈਂਟਰ ਜਿਹੜੇ ਬਾਕੀ ਨੇ ਜਿਹੜਾ ਬਲੈਕਲਿਸਟ ਨਹੀਂ ਹੋਏ ਨਾ ਉਹਨਾਂ ਨੂੰ ਲਾਇਸੈਂਸ ਲੈਣ ਵਾਸਤੇ ਵੀ ਆਖਿਆ ਗਿਆ ਤੇ ਨਾਲੇ ਵੀ ਕਿਹਾ ਗਿਆ ਕਿ ਉਹਨਾਂ ਦੀ ਵੀ ਚੈਕਿੰਗ ਜਿਹੜੀ ਆ ਟਾਈਮ ਹੀ ਕੀਤੀ ਜਾਏਗੀ ਤੋਂ ਅਲਾਵਾ ਅਸੀਂ ਇਹ ਵੀ ਕਿਹਾ ਹੈ ਕਿ ਜੇ ਇਹਨਾਂ ਨੂੰ ਜਿਨ੍ਹਾਂ ਦੇ ਸੈਂਟਰ ਬੰਦ ਹੋਏਗਾ ਪਰ ਉਹ ਇਸ ਚੀਜ਼ ਉੱਤੇ ਇਸ ਚੀਜ਼ ਉੱਤੇ ਸਹਿਮਤ ਨਹੀਂ ਹੈ ਕਿ ਉਹਨਾਂ ਨਾਲ ਅਨਿਆਂ ਹੋਇਆ ਹੈ ਪਰ ਇਸ ਚੀਜ਼ ਦੇ ਲਈ ਫੂਡ ਸੇਫਟੀ ਐਕਟ ਦੇ ਅੰਦਰ ਜਿਹੜਾ ਹੈ ਉਹ ਡਿਸਿਸ ਆਫ ਦੇ ਕੋਰਟ ਦੇ ਵਿੱਚ ਕੇਸ ਜਿਹੜਾ ਉਹ ਕਿ ਲਗਾ ਸਕਦੇ ਨੇ ਕਿ ਕਿਸੇ ਵੀ ਤਰ੍ਹਾਂ ਹੋਈ ਨਾ ਲੱਗੇ ਕਿ ਉਹਦੇ ਨਾਲ ਜਿਹੜਾ ਹੈ ਅਨਿਆਂ ਕੀਤਾ ਗਿਆ ਹੈ ਕਿ ਆਪ ਦੀ ਗੱਲ ਪੂਰੀ ਤਰੀਕੇ ਨਾਲ ਸੁਣੀ ਨਹੀਂ ਗਈ ਹੈ ਔਰ ਅਸੀਂ ਵੀ ਇਸ ਚੀਜ਼ ਉੱਤੇ ਕਾਫੀ ਸਟ੍ਰਿਕਟ ਹੈ ਖਾਣੇ ਪੀਣੇ ਦੇ ਸਮਾਨ ਦੇ ਵਿੱਚ ਕਿਉਂਕਿ ਉਹੀ ਖਾਣੇ ਦੇ ਨਾਲ ਪਨੀਰ ਵੀ ਬੰਦਾ ਹੈ ਬੋਨ ਮੀਟਾ ਬੰਦਾ ਫੈਕਟਰੀ ਦੇ ਵਿੱਚ ਤੇ ਮਾ ਬੂਸਟ ਜੈਸੀ ਚੀਜ਼ਾਂ ਬੰਦੀਆਂ ਹੈ ਆਰਮੀ ਨੂੰ ਵੀ ਇਹ ਸਪਲਾਈ ਕੀਤਾ ਜਾਂਦਾ ਹੈ ਤੇ ਉਹਦੇ ਵਿੱਚ ਕੋਈ ਵੀ ਤਰ੍ਹਾਂ ਦੀ ਐਡਲਟਰੇਸ਼ਨ ਜਿਹੜੀ ਉਹ ਟੋਲਰੇਟ ਨਹੀਂ ਕੀਤੀ ਜਾਏਗੀ ਕਿ ਅਗਰ ਅਸੀਂ ਕਿਸੇ ਵੀ ਜਿਹੜੇ ਮੀਲ ਸਪਲਾਈ ਕਰਨ ਵਾਲੇ ਨੇ ਉਹਨਾਂ ਨੂੰ ਅਗਰ ਅਸੀਂ ਉਹ ਪਕੜੇ ਜਾਂਦੇ ਨੇ ਜਾਂ ਦੋ ਦੋ ਉਹਨਾਂ ਤੇ ਮਾਫ ਦੰਡਾ ਉੱਤੇ ਨਹੀਂ ਉਤਰਨਾ ਤੇ ਸਾਡੇ ਵੱਲੋਂ ਜਿਹੜੀ ਸਖਤ ਕਾਰਵਾਈ ਕੀਤੀ ਜਾਏਗੀ ਕਿਡਾ ਪੋਲਿਊਸ਼ਨ ਕੰਟਰੋਲ ਦੇ ਬਾਡਿੰਗ ਜਿਹੜੀ ਫੈਕਟਰੀ ਹੈ ਉਹਦੇ ਕਰਕੇ ਗਰਾਊਂਡ ਵਾਟਰ ਜਿਹੜਾ ਹੈ ਬਹੁਤ ਜ਼ਿਆਦਾ ਪ੍ਰਦੂਸ਼ਿਤ ਹੋ ਰਿਹਾ ਹੈ ਤੇ ਇਹਨਾਂ ਨੇ ਸਾਨੂੰ ਕੁਝ ਪਿਕਚਰਸ ਦਿਖਾਈਆਂ ਨਾ ਜਿਹਦੇ ਵਿੱਚ ਪਿੰਡ ਦੇ ਵਿੱਚ ਕਾਫੀ ਪੀਲੇ ਰੰਗ ਦਾ ਪਾਣੀ ਆਇਆ ਹੈ ਨਾ ਕੈਮੀਕਲ ਜਿਹੜੇ ਲੈਬਾਰਟਰੀ ਦੀ ਰਿਪੋਰਟਾਂ ਵੀ ਦਿਖਾਈਆਂ ਨਾ ਜਿਹਦੇ ਵਿੱਚ ਪਾਣੀ ਦੇ ਸੈਂਪਲ ਵੱਖ-ਵੱਖ ਥਾਵਾਂ ਤੋਂ ਲਿੱਤੇ ਗਏ ਸੀ ਤੇ ਉਹਦੇ ਵਿੱਚ ਕੰਟਾਮਿਨੇਸ਼ਨ ਦਿਖਾਈ ਗਈ ਹੈ ਅਸੀਂ ਇਹ ਵੀ ਇਨਸ਼ੋਰ ਕਰਨਾ ਹੈ ਕਿ ਜੇ ਫੈਕਟਰੀ ਆਪਣੇ ਬਣਾਏ ਹੋਏ ਜਿਹੜੇ ਉਹਨਾਂ ਦੇ ਰੂਲਸ ਨੇ ਜਿਹੜਾ ਤੇ ਜਿਨ੍ਹਾਂ ਦੇ ਬੇਸਿਸ ਉੱਤੇ ਉਹਨਾਂ ਨੂੰ ਐਲਓਸੀ ਦਿੱਤੀ ਜੇਕਰ ਉਹਦੇ ਵਿੱਚ ਕਿਸੇ ਵੀ ਤਰੀਕੇ ਨਾਲ ਪਾਣੀ ਨੂੰ ਪ੍ਰਦੂਸ਼ਿਤ ਕਰਦੀ ਪਾਈ ਜਾਂਦੀ ਹੈ ਜਾਂ ਹਵਾ ਦੇ ਵਿੱਚ ਜਿਵੇਂ ਇਹਨਾਂ ਨੇ ਦੱਸਿਆ ਜੀ ਉਹਦੇ ਵਿੱਚ ਵੀ ਕਾਲੇ ਰੰਗ ਦੀ ਕਾਲਖ ਜਿਹੜੀ ਹੈ ਉਹ ਸਵੇਰੇ ਸਵਾਹ ਗੱਡੀਆਂ ਉੱਤੇ ਬੱਚਿਆਂ ਉੱਤੇ ਕੱਪੜਿਆਂ ਉੱਤੇ ਸਭ ਜਗਾ ਫੈਲਦੀ ਹੈ ਤੇ ਫੈਕਟਰੀ ਉੱਤੇ ਵੀ ਸੱਤ ਜਿਹੜੀ ਉਹ ਕਾਰਵਾਈ ਕੀਤੀ ਜਾਏਗੀ ਤੇ ਇਹ ਚੀਜ਼ ਅਸੀਂ ਜ਼ਰੂਰ ਇਹਨੂੰ ਇਨਕੁਆਇਰੀ ਵੀ ਕਰਾਂਗੇ ਪੋਲਿਊਸ਼ਨ ਬੋਰਡ ਦੇ ਨਾਲ ਮਿਲ ਕੇ ਅਸੀਂ ਆਪ ਵੀ ਸਾਈਟ ਵਿਜ਼ਿਟ ਕਰਕੇ ਆਵਾਂਗੇ ਐਕਚੁਅਲੀ ਕਿੱਥੇ ਫੈਕਟਰੀ ਜਿਹੜੀ ਹੈ ਜਿਹੜੀ ਪੋਲੂਸ਼ਨ ਦਾ ਕਾਰਨ ਕੀ ਹੈ ਕਿ ਪਾਣੀ ਜਿਹੜਾ ਜ਼ਮੀਨੀ ਪਾਣੀ ਹੈ ਉਹ ਗੰਦਾ ਕਿਉਂ ਹੋ ਰਿਹਾ ਹੈ ਅੱਜ ਕਿਸਾਨ ਜਥੇਬੰਦੀ ਨੇ ਇੱਕ ਇਤਰਾਜ਼ ਜਤਾਇਆ ਸੀਗਾ ਕਿ ਹਮੀਰਾ ਮਿਲ ਦੇ ਵਿੱਚ ਕੁਝ ਜਿਹੜੀ ਦੁੱਧ ਨੂੰ ਲੈ ਕੇ ਕੋਈ ਇਸ਼ੂ ਸੀਗੇ ਇਸ ਵੰਦ ਵਿੱਚ ਮੇਰੇ ਤੋਂ ਪਹਿਲਾਂ ਮੈਡਮ ਐਸ ਡੀ ਐਮ ਮੈਮ ਨੇ ਹੌਸਲਾ ਵਾਲਿਆਂ ਨੇ ਬਿਲਕੁਲ ਬੜਾ ਵਧੀਆ ਤਰੀਕੇ ਨਾਲ ਬਰੀਫ ਤੁਹਾਨੂੰ ਪਹਿਲਾਂ ਹੀ ਕਰ ਦਿੱਤਾ ਹੈ ਦੁੱਧ ਔਰ ਪਾਣੀ ਦੇ ਉੱਤੇ ਤਾਂ ਉਹਨੇ ਬੋਲ ਦਿੱਤਾ ਜਿਹੜੀ ਇੱਕ ਹੋਰ ਇਸ਼ੂ ਹੈਗਾ ਕਿ ਲੇਬਰ ਦਾ ਜਿਹੜਾ ਹੈਗਾ ਲੇਬਰ ਨੂੰ ਘੱਟ ਪੈਸੇ ਦਿੱਤੇ ਜਾਂਦੇ ਆ ਤੇ ਉਹ ਵੀ ਅਸੀਂ ਮੈਂ ਮੈਮ ਨੂੰ ਰਿਕਵੈਸਟ ਕਰਦਾ ਕਿ ਅਸੀਂ ਉਹਨੂੰ ਜਿਹੜਾ ਲੇਬਰ ਡਿਪਾਰਟਮੈਂਟ ਨੂੰ ਲਿਖਤੀ ਤੌਰ ਦੇ ਉੱਤੇ ਸੀ ਲਿਖ ਕੇ ਕੀ ਨਾਰਮਸ ਹੈਗੇ ਨੇ ਇਹਨਾਂ ਦੇ ਗੌਰਮੈਂਟ ਦੇ ਕੀ ਨਾਰਮਸ ਹੈਗੇ ਲੇਬਰ ਪ੍ਰਤੀ ਜੀ ਉਹਦੇ ਵਿੱਚ ਵੀ ਕੋਈ ਇਹੋ ਜਿਹੀ ਕੋਈ ਗੱਲ ਪਾਈ ਜਾਂਦੀ ਹੈ ਕਿ ਲੇਬਰ ਨੂੰ ਪੈਸੇ ਵੱਧ ਬਣਦੇ ਉਹਨਾਂ ਨੂੰ ਦਿੱਦੇ ਘੱਟ ਨੇ ਤਾਂ ਉਹਦੇ ਉਹਦੇ ਖਿਲਾਫ ਜਿਹੜਾ ਐਕਸ਼ਨ ਬਣਦਾ ਸੀ ਉਹਨਾਂ ਨੂੰ ਲੈ ਕੇ ਡਿਪਾਰਟਮੈਂਟ ਨੂੰ ਤੇ ਅਸੀਂ ਬਿਲਕੁਲ ਉਹ ਪ੍ਰੋਜੈਕਸ਼ਨ ਕਰਾਂਗੇ ਔਰ ਜਿੰਨੀਆਂ ਪਹਿਲਾਂ ਇਸ਼ੂਸ ਪੈਦਾ ਹੋਏ ਨੇ ਉਹ ਸਾਰਿਆਂ ਨੂੰ ਅਸੀਂ ਬੈਠ ਕੇ ਇੱਕ ਸਲਾਹ ਕੀਤੀ ਹੈ ਔਰ مشਵਰਾ ਕੀਤਾ ਹੈ ਕਿ ਇਹ ਇਸ਼ੂ ਜਿਹੜੇ ਹੈਗੇ ਨੇ ਅਸੀਂ ਇਹਨੂੰ ਜਲਦੀ ਤੋਂ ਜਲਦੀ ਜਿਹੜਾ ਹੈਗਾ ਇਹਨੂੰ ਖਤਮ ਕਰਾਂਗੇ ਇਹਨੂੰ ਸੋਲਵ ਕਰਾਂਗੇ ਜਿਹੜੇ ਜਿਹੜੇ ਡਿਪਾਰਟਮੈਂਟ ਦਾ ਵੀ ਕੋਈ ਕੰਮ ਹੈਗਾ ਉਹਨਾਂ ਡਿਪਾਰਟਮੈਂਟ ਨੂੰ ਨਾਲ ਲੈ ਕੇ ਔਰ ਅਸੀਂ ਤੁਹਾਨੂੰ ਕੋਸਾ ਦੋਣੇ ਆ ਕਿ ਅਸੀਂ ਇਹਦੇ ਵਿੱਚ ਹੋ ਕੇ ਆਪ ਖੁਦ ਵਿੱਚ ਹੋ ਕੇ ਜਣਾ ਹੈਗਾ ਤੁਹਾਡਾ ਇਹ ਸਾਰੀਆਂ ਜਿੰਨੀਆਂ ਸਮੱਸਿਆਵਾਂ ਪੈਦਾ ਹੋਈਆਂ ਨੇ ਇਹਨਾਂ ਦਾ ਆਪਾਂ ਸੋਲੂਸ਼ਨ ਲੱਭਾਂਗੇ